ਮਿੰਟੂ ਜੀ, ਪਿਛਲੇ ਦਿਨੀ ਆਪਾਂ ਇੱਕ ਖਬਰ ਕੀਤੀ ਰਣਜੀਤ ਸਿੰਘ dhadrianwale ਨਾਲ ਜੁੜੀ ਹੋਈ। ਉੱਥੇ ਕੋਈ ਕਥਿਤ ਤੌਰ ਤੇ ਕੁੜੀ ਦੀ ਮੌਤ ਦਾ ਮਾਮਲਾ ਸੀ। ਉਸ ਮਾਮਲੇ ਦੇ ਵਿੱਚ FIR ਇੱਕ ਨਾਲ ਹੋਰ ਜੁੜ ਗਈ ਹੈ। ਹੁਣ ਇਸ ਨੂੰ ਜੇ ਥੋੜ੍ਹਾ ਜਿਹਾ ਅਗਾਊਂ ਸੋਚੀਏ ਤਾਂ ਇਸ ਕੇਸ ਦੇ ਵਿੱਚ ਕੀ ਹੋ ਸਕਦਾ ਜੀ?
ਹੁਣ ਇਹ ਤੇ ਬੜਾ ਟੇਢਾ ਸਵਾਲ ਆ। ਮੈਂ ਉਸ ਵੇਲੇ, ਜਿਸ ਵੇਲੇ ਇਸ ਖਬਰ ਦੀ ਚਰਚਾ ਚੱਲੀ, ਤੁਹਾਨੂੰ ਇੱਕ ਗੱਲ ਕਹੀ ਸੀਗੀ ਕਿ ਰਣਜੀਤ ਸਿੰਘ dhadrianwale ਵਾਸਤੇ ਜਿਹੜਾ ਭਵਿੱਖ ਦਾ ਸਮਾਂ ਹੋਏਗਾ ਉਹ ਔਖਾ ਹੋ ਸਕਦਾ ਹੈ।
ਜੀ।
ਦੇਖੋ, ਮਾਮਲਾ ਬੜਾ ਪੁਰਾਣਾ ਹੈ, ਉਹਦੇ 'ਚ ਕੀ ਅੱਗੇ ਹੋਏਗਾ ਕੀ ਨਹੀਂ ਹੋਏਗਾ ਉਹ ਤੇ ਮੇਰੇ ਖਿਆਲ ਦੇ ਨਾਲ ਕੋਈ ਕਾਨੂੰਨੀ ਮਾਹਰ ਵੀ ਨਹੀਂ ਦੱਸ ਸਕਦਾ। ਦੇਖੋ ਹੁੰਦਾ ਕੀ ਆ, ਕੇਸ ਦਾ ਸਾਰਿਆਂ ਨੂੰ ਪਤਾ ਹੈ ਕਿ ਇੱਕ ਲੜਕੀ ਦੀ ਮੌਤ ਹੈ
ਜੀ,
ਪਰਮੇਸ਼ਰ ਦੁਆਰ ਦੇ ਬਾਹਰ ਉਹਦੀ ਡੈਥ ਹੁੰਦੀ ਹੈ। ਬਹੁਤ ਸੈਡ ਗੱਲ ਹੈ ਕਿ ਅਨਫੋਰਚੂਨੇਟਲੀ ਸਭ ਕੁਝ ਹੋਇਆ।
ਜੀ।
ਫਿਰ ਉਹ ਤੋਂ ਬਾਅਦ 174 ਦੀ ਕਾਰਵਾਈ ਹੋ ਜਾਂਦੀ ਹੈ। 174 ਦੀ ਕਾਰਵਾਈ ਮਤਲਬ ਕਿ ਪੋਸਟਮਾਰਟਮ ਉਪਰੰਤ ਲਾਸ਼ ਜਿਹੜੀ ਹੈ ਵਾਰਸਾਂ ਨੂੰ ਸੌਂਪ ਦਿੱਤੀ ਜਾਂਦੀ ਹੈ, ਸੰਸਕਾਰ ਹੋ ਜਾਂਦਾ ਤੇ ਬਾਕੀ ਕਾਰਵਾਈ ਜਿਹੜੀ ਉਹ ਠੱਪ ਹੈ। ਆਹ ਕੁਛ ਹੁੰਦਾ ਹੈ
ਜੀ।
174 ਦੀ ਉਹਦੇ ਚ ਕਾਰਵਾਈ ਹੋਈ ਸੀਗੀ। ਉਸ ਤੋਂ ਬਾਅਦ ਅਚਾਨਕ ਇਹ ਮੁਕੱਦਮਾ ਨਿਕਲਦਾ। ਅਚਾਨਕ ਜਦੋਂ ਇਹ ਮੁਕੱਦਮਾ ਨਿਕਲਦਾ ਹੈ ਤਾਂ ਹਿਲਜੁਲ ਹੁੰਦੀ ਆ। ਮੇਰਾ ਅੰਦਾਜ਼ਾ ਇਹ ਸੀ, ਮੈਂ ਕਿਹਾ ਕਿ ਕਿਤੇ CBI ਕੋਲ ਜਾਂਚ ਨਾ ਚਲੀ ਜਾਵੇ। CBI ਕੋਲ ਜਾਂਚ ਜਾਵੇਗੀ ਤਾਂ ਇਹਦਾ ਮਤਲਬ ਕਿ ਕੇਂਦਰੀ ਏਜੰਸੀ ਦੇ ਹੱਥ ਭਾਈ ਰਣਜੀਤ ਸਿੰਘ dhadrianwale ਆ ਜਾਣਗੇ।
ਜੀ।
ਏਜੰਸੀਆਂ ਕਿਵੇਂ ਕੰਮ ਕਰਦੀਆਂ ਉਹ ਮੈਨੂੰ ਦੱਸਣ ਦੀ ਲੋੜ ਨਹੀਂ। ਹੁਣ ਰਣਜੀਤ ਸਿੰਘ dhadrianwale ਦਾ ਮਸਲਾ ਜਿਹੜਾ ਉਹ ਤੇ high court 'ਚ ਹੀ ਉਲਝ ਗਿਆ। ਜੋ ਆਪਾਂ ਸੋਚਦੇ ਸੀ ਉਹ ਤੇ ਬਹੁਤ ਗਾਂਹ ਦੀ ਗੱਲ ਰਹਿ ਗਈ ਨਾ।
ਜੀ। ਹੂੰ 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 ਹੂੰ
high court 'ਚ ਇਸ ਕਰਕੇ ਉਲਝ ਗਿਆ, ਉਹਨਾਂ ਨੇ ਪੰਜਾਬ ਪੁਲਿਸ ਤੋਂ ਜਵਾਬ ਮੰਗਿਆ ਕਿ ਹਾਂ ਭਾਈ, ਪੀੜਤ ਧਿਰ ਇਹ ਕਹਿ ਰਹੀ ਆ ਕਿ ਸਾਨੂੰ ਉਸ ਵੇਲੇ ਪੁਲਿਸ ਨੇ ਨਿਆਂ ਨਹੀਂ ਦਿੱਤਾ
ਜੀ। ਹੂੰ ਹੂੰ
ਤੇ ਇੱਥੋਂ ਤੱਕ ਕਿ ਖਾਲੀ ਕਾਗਜ਼ਾਂ ਤੇ ਸਾਡੇ ਕੋਲੋਂ ਸਾਈਨ ਕਰਵਾ ਲਏ ਨੇ।
ਜੀ।
ਉਧਰੋਂ ਦੂਸਰੀ ਧਿਰ ਇਹ ਆਰਗੂਮੈਂਟ ਦੇ ਰਹੀ ਆ, ਕੱਲ ਮੈਂ ਚੈਨਲ ਤੇ ਦੋਹਾਂ ਧਿਰਾਂ ਦੇ ਵਕੀਲ ਦੇਖ ਰਿਹਾ ਸੀਗਾ, ਉਹ ਇਹ ਆਰਗੂਮੈਂਟ ਦਿੰਦੇ ਆ ਕਿ ਇਹਨਾਂ ਨੇ ਮਰਜ਼ੀ ਦੇ ਨਾਲ 174 ਦੀ ਕਾਰਵਾਈ ਕੀਤੀ, ਲਿਖ ਕੇ ਦਿੱਤਾ ਸਭ ਕੁਝ।
ਹੂੰ ਹੂੰ ਜੀ। ਹੂੰ
ਉਹ ਕਹਿੰਦੇ ਆ ਕਿ ਜੀ ਬਲੈਂਕ ਜਿਹੜੇ ਕਾਗਜ਼ ਸੀਗੇ ਉਹ ਸਾਡੇ ਤੋਂ ਇਹਨਾਂ ਨੇ ਦਸਤਖਤ ਕਰਵਾ ਲਏ।
ਹੂੰ ਹੂੰ
ਹੁਣ ਅਚਾਨਕ ਇਹ ਪਟੀਸ਼ਨ ਉੱਥੇ ਪਹੁੰਚਦੀ ਆ, ਤਾਂ ਉਸ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਕਿ ਮੁਕੱਦਮਾ ਦਰਜ ਕਰੋ।
ਜੀ।
ਜਦੋਂ ਸਟੇਟ ਨੂੰ ਨੋਟਿਸ ਹੋਇਆ, ਸਟੇਟ ਤੋਂ ਭਾਵ ਕਿ ਪੁਲਿਸ ਨੂੰ ਨੋਟਿਸ ਹੋ ਗਿਆ, ਤਾਂ ਇਹਨਾਂ ਨੇ ਜਾ ਕੇ ਉੱਥੇ ਕਹਿ ਦਿੱਤਾ ਜੀ ਭਈ ਆਹ ਸਟੇਟਸ ਹੈ ਕੇਸ ਦਾ।
ਜੀ। ਹੂੰ
ਹਾਈ ਕੋਰਟ ਨੇ ਜਦ, ਹਾਈ ਕੋਰਟ ਦੇ ਕੋਲ ਕੀ ਹੁੰਦਾ ਕਿ ਜਾਂ ਜਿਹੜੇ ਵਕੀਲ ਹੁੰਦੇ ਆ, ਜਿਹੜੇ ਉੱਥੇ ਕਾਨੂੰਨੀ ਲੜਾਈ ਲੜਦੇ ਆ, ਉਹਨਾਂ ਦੇ ਕੋਲ ਕੁਝ ਡਾਇਰੈਕਸ਼ਨਸ ਹੁੰਦੀਆਂ ਨੇ ਪਹਿਲਾਂ ਵਾਲੇ ਮੁਕੱਦਮੇ ਦੀਆਂ ਕਿ ਸੁਪਰੀਮ ਕੋਰਟ 'ਚ ਫਲਾਣੇ ਮੁਕੱਦਮੇ 'ਚ ਆਹ ਡਾਇਰੈਕਸ਼ਨ ਹੋਈ ਆ, ਫਲਾਣੇ 'ਚ ਆਹ ਡਾਇਰੈਕਸ਼ਨ ਹੋਈ ਆ।
ਜੀ। ਹੂੰ
ਉਹਨਾਂ ਦੀ ਰੌਸ਼ਨੀ 'ਚ ਮਾਮਲਾ ਜਿਹੜਾ ਵੇਖਿਆ ਜਾਂਦਾ ਕਿ ਕੀ ਉਹ ਚੀਜ਼ਾਂ ਇਸ ਮੁਕੱਦਮੇ 'ਚ ਬਣਦੀਆਂ।
ਹੂੰ
ਤਾਂ ਜਦੋਂ ਕੁਝ ਹਵਾਲੇ ਆਏ ਤਾਂ ਫਿਰ ਪਰਚਾ ਦਰਜ ਹੋ ਗਿਆ ਸਰ।
ਜੀ। ਹੂੰ
ਮਤਲਬ ਪਰਚਾ ਦਰਜ ਜਦੋਂ ਕੋਰਟ ਨੇ ਕਿਹਾ ਕਿ ਕਰੋ, ਪਰਚਾ ਦਰਜ ਹੋ ਗਿਆ।
ਜੀ। ਹੂੰ
ਹੁਣ ਜਿਹੜੇ ਹੈਗੇ ਨੇ ਪਰਮੇਸ਼ਰ ਦਵਾਰ ਵਾਲੇ, ਰਣਜੀਤ ਸਿੰਘ dhadrianwale, ਇਹ ਤਾਂ ਕਹਿ ਰਹੇ ਆ ਕਿ ਦੇਖੋ ਜੀ, ਚਾਹੇ CBI ਆ ਜਾਏ, FBI ਆ ਜਾਏ, ਫਲਾਂ ਆ ਜਾਏ, ਢਮਕਾ ਆ ਜਾਏ, ਅਸੀਂ ਬੇਦਾਗ ਨਿਕਲਾਂਗੇ, ਜਿਹੜੀ ਮਰਜ਼ੀ ਜਾਂਚ ਪੜਤਾਲ ਕਰਵਾ ਲਓ।
ਹੂੰ
ਹਾਲਾਂਕਿ ਇੱਕ ਚੀਜ਼ ਮੈਂ ਦੇਖੀ ਆ, ਰਣਜੀਤ ਸਿੰਘ dhadrianwale ਕਹਿ ਰਹੇ ਸਨ ਕੱਲ, ਜਿਹੜੀ ਮੈਂ ਉਹਨਾਂ ਦੀ ਇੱਕ ਵੀਡੀਓ ਦੇਖੀ, ਉਹ ਕਹਿ ਰਹੇ ਸਨ ਕਿ ਭਾਈ ਸਾਨੂੰ ਕਾਨੂੰਨ ਤੇ ਭਰੋਸਾ ਹੈ, ਸਾਨੂੰ ਪੁਲਿਸ ਤੇ ਭਰੋਸਾ ਹੈ, ਏਜੰਸੀਆਂ ਤੇ ਭਰੋਸਾ ਹੈ, ਕੋਈ ਗੱਲ ਨਹੀਂ।
ਜੀ। ਹੂੰ ਜੀ।
ਆਮ ਤੌਰ ਤੇ ਨਹੀਂ ਤੇ ਕੋਈ ਇਸ ਤਰ੍ਹਾਂ ਦਾ ਫਸ ਜਾਵੇ ਨਾ, ਜਿਵੇਂ ਹੁਣ ਮੰਨ ਲਓ ਕੋਈ ਸਿੱਖ ਇਸ ਤਰ੍ਹਾਂ ਦਾ ਆਗੂ ਜਿਹੜਾ ਸੀਗਾ ਜਾਂ ਪ੍ਰਚਾਰਕ ਫਸ ਜਾਂਦਾ, ਉਹ ਕਹਿੰਦੇ ਏਜੰਸੀਆਂ ਦਾ ਕੰਮ ਹੈ ਜੀ, ਇਦਾਂ ਤੋਂ ਨਾਲ ਚਾਰ ਹੋਰ ਲੱਗ ਜਾਂਦੇ, ਇਹਨਾਂ ਦਾ ਤਾਂ ਵਿਰੋਧ ਬੜਾ ਹੈ ਨਾ।
ਜੀ ਜੀ ਬਿਲਕੁਲ।
ਰਣਜੀਤ ਸਿੰਘ dhadrianwale ਦੇ ਫਸਣ ਤੇ ਦੂਜੀਆਂ ਕੁਝ ਪੰਥਕ ਜਥੇਬੰਦੀਆਂ ਖੁਸ਼ ਨੇ, ਠੀਕ ਹੈ ਨਾ ਜੀ।
ਹੂੰ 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 ਖੁਸ਼ ਨੇ, ਬਿਲਕੁਲ।
ਨਹੀਂ ਤਾਂ ਆਮ ਤੌਰ ਤੇ ਹੋ ਜਾਂਦਾ ਕਿ ਜੀ ਇਹ ਏਜੰਸੀਆਂ ਦਾ ਕਾਰਾ ਹੈ, ਕਿਸੇ ਵੀ ਸਿੱਖ ਸਪਿਰਚੁਅਲ ਲੀਡਰ ਨੂੰ ਬਦਨਾਮ ਕਰਨ ਵਾਸਤੇ ਇਹ ਏਜੰਸੀਆਂ ਦਾ ਕਾਰਾ ਹੈ।
ਹੂੰ ਜੀ। ਬਿਲਕੁਲ ਬਿਲਕੁਲ।
ਪਰ ਇੱਥੇ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿ ਰਿਹਾ ਕਿ ਭਾਈ ਨਹੀਂ ਨਹੀਂ ਜੀ, ਸਾਨੂੰ ਭਰੋਸਾ ਹੈ ਸਿਸਟਮ ਤੇ, ਸਾਨੂੰ ਭਰੋਸਾ ਹੈ।
ਹੂੰ ਹੂੰ
ਹੁਣ ਉਸ ਸਿਸਟਮ ਦੇ ਵਿੱਚ ਜਿੱਥੇ ਇਹਨਾਂ ਨੂੰ ਭਰੋਸਾ ਹੈ, ਤਾਂ ਉਹ ਮਾਮਲਾ ਕਿੱਥੋਂ ਕੁ ਤੱਕ ਜਾਏਗਾ, ਇਹ ਇੱਕ ਤਕਨੀਕੀ ਤੌਰ ਤੇ ਵੇਖਣ ਦਾ ਵਿਸ਼ਾ ਹੈ।
ਜੀ ਜੀ। ਹੂੰ
ਹੁਣ ਜਿੱਦਾਂ ਤਾਂ ਕਾਨੂੰਨ ਦੇ ਨੁਕਤੇ ਨਿਗਾਹ ਤੋਂ ਦੇਖੋਗੇ ਤਾਂ ਗ੍ਰਿਫਤਾਰੀ ਦੀ ਤਲਵਾਰ ਵੀ ਲਟਕ ਸਕਦੀ ਹੈ ਉੱਤੇ, ਜੇ ਚੈਲੰਜ ਕਰਦੇ ਹੋ ਸਕਦਾ ਸੁਪਰੀਮ ਕੋਰਟ ਸਾਰੇ ਪ੍ਰੋਸੀਜਰ ਨੂੰ ਇੱਕ ਵਾਰੀ ਰੋਕ ਦੇਵੇ।
ਬਿਲਕੁਲ।
ਪਰ FIR ਦਾ ਮਤਲਬ ਇਹ ਹੁੰਦਾ ਕਿ ਪੁਲਿਸ ਇਨਵੈਸਟੀਗੇਟ ਕਰ ਸਕਦੀ ਹੈ ਜਾਂ ਕੋਈ ਵੀ ਏਜੰਸੀ ਇਨਵੈਸਟੀਗੇਟ ਕਰ ਸਕਦੀ ਹੈ ਮਾਮਲੇ ਨੂੰ।
ਜੀ ਜੀ। ਹੂੰ ਜੀ ਜੀ।
ਤਾਂ ਇਨਵੈਸਟੀਗੇਸ਼ਨ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਚੱਕਰ ਹੁੰਦਾ ਹੈ।
ਬਿਲਕੁਲ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਸੀ ਕਿ ਇਨਵੈਸਟੀਗੇਟ ਹੋ ਕੁਝ ਹੋਰ ਰਿਹਾ ਹੁੰਦਾ, ਵਿੱਚ ਮਾਮਲੇ ਫਿਰ ਕੁਝ ਹੋਰ ਵੀ ਨਿਕਲੇ ਹੁੰਦੇ ਨਾਲ।
ਹਾਂਜੀ, ਉਹ ਚੱਲਦਾ ਸਰਕਾਰ ਦਾ ਫਿਰ ਕਹਿ ਲਓ ਕਿ ਉਹਦੇ ਚ ਦਖਲ ਆ ਜਾਂਦਾ।
ਹੂੰ ਜੀ।
ਸਮਝਦੇ ਹੋ ਨਾ ਕਿ ਇੱਥੇ ਇਹ ਮਾਮਲਾ ਹੈ ਨਾ ਕਿ ਕੋਈ ਵੀ ਜਾਂਚ ਜਿਹੜੀ ਇੰਡੀਆ ਦੇ ਵਿੱਚ ਉਹ ਨਿਰਪੱਖ ਹੋਏਗੀ, ਉਹਦੀ ਕੋਈ ਗਰੰਟੀ ਨਹੀਂ ਹੈਗੀ।
ਹੂੰ
ਕਈ ਵਾਰ ਸਰਕਾਰਾਂ ਜਿਹੜੀਆਂ ਉਹ ਮਾਮਲੇ ਨੂੰ ਜਾਂ ਸਿਆਸਤ ਹੈ ਜਿਹੜੀ ਮਾਮਲੇ ਨੂੰ ਦੂਜੇ ਪਾਸੇ ਨੂੰ, ਦੂਜੇ ਡਾਇਰੈਕਸ਼ਨ ਨੂੰ ਲਿਜਾਣ ਦਾ ਯਤਨ ਕਰਦੀ ਹੈ।
ਲੈ ਜਾਂਦੀ, ਬਿਲਕੁਲ ਜੀ।
ਤਾਂ ਹੁਣ ਇੱਕ ਪਾਸੇ ਇਹ ਹੈ ਕਿ ਜਾਂ ਤਾਂ ਕੋਈ ਕੁਐਸ਼ਨਿੰਗ ਪਊਗੀ, FIR ਰੱਦ ਹੋਊਗੀ।
ਹੂੰ ਜੀ ਜੀ
ਨਹੀਂ ਤੇ ਰਣਜੀਤ ਸਿੰਘ dhadrianwale ਵਾਸਤੇ ਸਿਆਪਾ ਕਸੂਤਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ,
ਬਿਲਕੁਲ ਜੀ। ਫੈਸਲਾ ਕੀ ਹੁੰਦਾ ਉਹ ਬਾਅਦ ਦੀ ਗੱਲ ਹੈ, ਪਰ ਡਿਊਰਿੰਗ ਇਹ ਸਾਰੇ ਪ੍ਰੋਸੈਸ ਦੇ ਡਿਊਰਿੰਗ ਇਹ ਵੀ ਤਾਂ ਇੱਕ ਸਮੱਸਿਆ ਰਹਿੰਦੀ ਹੈ।
ਕਿਉਂਕਿ ਬਿਲਕੁਲ ਹਾਂਜੀ, ਤੁਸੀਂ ਇਹ ਦੇਖੋ ਨਾ ਕਿ ਸਿੱਖ ਧਰਮ ਦੇ ਵਿੱਚ ਹੀ ਉਹਨਾਂ ਦਾ ਵਿਰੋਧ ਬਹੁਤ ਵੱਡੇ ਪੱਧਰ ਤੇ ਆ।
ਜੀ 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 ਬਿਲਕੁਲ।
ਜਥੇਬੰਦੀਆਂ ਬਹੁਤ ਸਾਰੀਆਂ ਜਿਹੜੀਆਂ ਉਹਨਾਂ ਦੇ ਮੁਖਾਲਫ ਨੇ।
ਹੂੰ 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 ਜੀ
ਮੈਂ ਕਿਸੇ ਨੂੰ ਸਹੀ ਗਲਤ ਨਹੀਂ ਕਹਿ ਰਿਹਾ ਕਿ ਉਹ ਸਾਡਾ ਤੁਲਨਾ ਦਾ ਵਿਸ਼ਾ ਨਹੀਂ ਹੈ, ਕੌਣ ਸਹੀ ਹੈ ਕੌਣ ਗਲਤ ਹੈ, ਜੋ ਵਿਚਾਰਕ ਮਤਭੇਦ ਚੱਲਦੇ ਨੇ, ਪਰ ਉਹਦੇ ਵਿੱਚ ਕੀ ਹੈ ਕਿ ਤੁਹਾਡੇ ਨਾਲ ਤੁਹਾਡੇ ਆਪਣਿਆਂ ਦੀ ਵੀ ਸਪੋਰਟ ਨਹੀਂ ਹੈਗੀ, ਸਗੋਂ ਤਾਂ ਤੁਹਾਨੂੰ ਫਸਾਉਣਗੇ।
ਜੀ ਜੀ। ਹੂੰ
ਸੋ ਇਸ ਕਰਕੇ ਮਾਮਲਾ ਕਸੂਤਾ ਹੈ। ਪਰ ਜੇ ਤਕਨੀਕੀ ਤੌਰ ਤੇ ਵੇਖੋਗੇ, ਕੋਈ ਵੀ ਪੁਲਿਸ ਦੇ ਨਾਲ ਜੁੜਿਆ ਜਾਂ ਪੁਲਿਸ ਪੇਸ਼ੇ ਤੋਂ ਜਾਣੂ ਬੰਦਾ ਤੁਹਾਨੂੰ ਦੱਸ ਦੇਗਾ ਕਿ FIR ਮਹੀਨਾ ਵੀ ਲੇਟ ਹੋ ਜਾਵੇ ਨਾ, ਉਹਦਾ ਇੱਕ ਤਾਂ ਬੈਨੀਫਿਟ ਮਿਲਦਾ ਹੈ ਅਕਿਊਜ਼ ਨੂੰ ਹਮੇਸ਼ਾ।
ਜੀ ਜੀ। ਹੂੰ ਜੀ।
ਮਹੀਨਾ ਤਾਂ ਛੱਡੋ, ਕਈ ਮਾਮਲਿਆਂ 'ਚ ਘੰਟਾ 2 ਘੰਟੇ ਵੀ FIR late ਹੋ ਜਾਵੇ ਨਾ, ਉਹਦਾ ਫਾਇਦਾ ਜਿਹੜਾ ਹੈ ਉਹ ਜੋ ਧਿਰ ਹੁੰਦੀ ਆ, ਮਤਲਬ ਕਿ ਨਾਮਜ਼ਦ ਧਿਰ ਕਹਿ ਲਓ, ਉਹਨੂੰ ਫਾਇਦਾ ਹੋ ਜਾਂਦਾ ਹੈ,
ਹੂੰ ਜੀ। ਹੂੰ ਹੂੰ ਜੀ।
ਜਿਹੜੀ ਇਹ ਡਿਫੈਂਸ ਦੀ ਧਿਰ ਹੁੰਦੀ ਆ। ਤਾਂ ਇੱਥੇ FIR ਕਿੰਨਾ ਚਿਰ ਲੇਟ ਹੈ? ਸ਼ਾਇਦ 12 ਸਾਲ।
ਹੂੰ
ਕੱਲਾ ਇਹ ਹੀ ਨਹੀਂ ਹੈ FIR late ਹੋਣ ਦਾ ਮਸਲਾ, ਬਲਕਿ ਤੁਸੀਂ ਇਹ ਵੀ ਦੇਖੋ ਨਾ ਕਿ ਹੁਣ ਜਿੱਦਾਂ ਕੱਲ ਮੈਂ ਦੇਖ ਰਿਹਾ ਸੀਗਾ, ਸਾਡਾ ਭਰਾ ਹੀ ਆ ਵਿਜੇ ਬਰਾੜ, ਉਹਨੇ ਬਹੁਤ ਵਧੀਆ ਗੱਲ ਕਹੀ ਉਹ ਜਦੋਂ ਕਰ ਰਹੇ ਸਨ ਇੰਟਰਵਿਊ, ਤਾਂ ਵਿਜੇ ਨੇ ਇੱਕ ਬੜੀ ਵੱਡੀ ਗੱਲ ਕਹੀ ਕਿ ਉਸ ਟਾਈਮ, ਜਿਸ ਟਾਈਮ ਦਾ ਮਾਮਲਾ ਹੈ, ਕਿ ਨਾ ਤਾਂ CCTV ਦਾ ਇੰਨਾ ਚੱਲਣ ਸੀ, ਨਾ ਸਮਾਰਟਫੋਨ ਦਾ ਚੱਲਣ ਸੀਗਾ।
ਜੀ। ਜੀ। ਹੂੰ ਜੀ। ਹੂੰ
ਮਤਲਬ ਕਿ ਜੋ ਇਲੈਕਟ੍ਰੋਨਿਕ ਸਬੂਤ ਅੱਜ ਦੇ ਦੌਰ 'ਚ ਆਪਾਂ ਦੇਖਦੇ, ਅੱਜ ਤਾਂ ਜਦੋਂ ਹੀ ਕੇਸ ਜਿਹੜਾ ਉਹ ਮਤਲਬ ਕਿ ਕੱਢ ਲੈਂਦੇ ਆ, ਰੀਟਰੀਵ ਕਰ ਲਿਆ ਜੀ, ਆਹ ਕਰ ਲਿਆ, ਵਾਹ ਕਰ ਲਿਆ, CCTV ਦੀ ਫੁਟੇਜ ਹੀ ਅੱਧਾ ਮਸਲਾ ਹੱਲ ਕਰ ਦਿੰਦੀ ਆ।
ਜੀ ਜੀ। ਹੂੰ ਬਿਲਕੁਲ ਬਿਲਕੁਲ। ਹੂੰ ਹੱਲ ਕਰ ਦਿੰਦੀ, ਬਿਲਕੁਲ ਜੀ।
ਪਰ ਉਦੋਂ ਮਤਲਬ ਕਿ ਇਹ ਚੀਜ਼ਾਂ ਦਾ ਇੰਨਾ ਚੱਲਣ ਨਹੀਂ ਸੀਗਾ। ਇਹ ਨਹੀਂ ਹੈ ਕਿ ਹੈ ਨਹੀਂ ਸੀਗੀਆਂ ਇਹ, ਪਰ ਇੰਨਾ ਚੱਲਣ ਨਹੀਂ ਸੀ ਜਿੰਨਾ ਹੁਣ ਆਪਾਂ 5-7 ਸਾਲ ਤੋਂ ਦੇਖਦੇ ਹਾਂ।
ਹੂੰ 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 ਜੀ। ਚੱਲਣ ਨਹੀਂ ਸੀ, ਬਿਲਕੁਲ।
ਇਹ ਸਾਰੀਆਂ ਚੀਜ਼ਾਂ 'ਚ ਮਤਲਬ ਕਿ ਸਬੂਤ ਇਕੱਠੇ ਕਰਨੇ ਵਿਗਿਆਨਕ ਢੰਗ ਦੇ ਨਾਲ, ਫਿਰ ਉਹਨਾਂ ਨੂੰ ਸਟੈਬਲਿਸ਼ ਕਰਨਾ ਥੋੜਾ ਮੁਸ਼ਕਲ ਜ਼ਰੂਰ ਆ, ਮੁਸ਼ਕਲ ਜ਼ਰੂਰ ਹੈ।
ਹੂੰ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ, ਬਿਲਕੁਲ। ਹੂੰ
ਪਰ FIR ਦੀ ਜਿਹੜੀ ਇੰਨੀ ਮਤਲਬ ਕਿ ਲੇਟ ਲਤੀਫੀ ਹੁੰਦੀ ਆ ਨਾ, ਇਹ ਜੁਡੀਸ਼ਰੀ ਦੇ ਵਿੱਚ ਜਦੋਂ ਆਪਾਂ ਜਾਂਦੇ ਆ, ਜਦੋਂ ਇਸ ਤਰ੍ਹਾਂ ਦੇ ਮਾਮਲਿਆਂ 'ਚ ਪ੍ਰੋਸੀਡਿੰਗ ਹੁੰਦੀ ਆ, ਤਾਂ ਉਹ ਬਹੁਤ ਮੈਟਰ ਕਰਦੀ ਹੈ।
ਜੀ ਜੀ। ਹੂੰ ਬਿਲਕੁਲ ਬਿਲਕੁਲ।
ਹਾਲਾਂਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਕੋਰਟਾਂ ਦੇ ਵਿੱਚ ਜੇ ਤੁਸੀਂ ਹਾਈ ਕੋਰਟ ਦੇਖੋਗੇ, ਸੁਪਰੀਮ ਕੋਰਟ ਦੇਖੋਗੇ, ਤਾਂ ਜਿਹੜੇ ਪੁਰਾਣੇ ਫੈਸਲੇ ਆਏ ਹੁੰਦੇ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ, ਤੇ ਉਹਨਾਂ ਦੀ ਰੌਸ਼ਨੀ 'ਚ ਕਹਿ ਲਓ ਕਿ ਫਿਰ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਉਹ ਦਰਜ ਕਰੇ ਜਾਂਦੇ ਆ, ਕਰਵਾਏ ਜਾਂਦੇ ਆ।
ਹੂੰ ਹੂੰ ਜੀ। ਬਿਲਕੁਲ, ਉਹਦੇ ਉਹਦੇ ਬਿਹਾਫ ਤੇ ਕਹਿ ਲਓ ਸਾਰੀ ਗੱਲਬਾਤ ਫੇਰ ਆਰੰਭੀ ਜਾਂਦੀ ਹੈ ਦੁਬਾਰਾ ਤੋਂ।
ਹਾਂਜੀ ਹਾਂਜੀ ਬਿਲਕੁਲ, ਕੋਰਟਾਂ ਇਦਾਂ ਹੀ ਚੱਲਦੀਆਂ ਨੇ ਨਾ।
ਜੀ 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 ਬਿਲਕੁਲ। ਮਿੰਟੂ ਜੀ, ਬਹੁਤ ਸਾਰੇ ਦੋਸਤ ਆਪਣੇ ਜੁੜ ਗਏ ਨੇ, ਸਾਰਿਆਂ ਦੇ ਵਿਚਾਰ ਆਪਾਂ ਕਰ ਲਈਏ ਸ਼ਾਮਿਲ। ਬੱਲੀ ਸਾਹਿਬ ਕਹਿ ਰਹੇ ਨੇ ਕਿ ਪਟਿਆਲਾ ਨਗਰ ਨਿਗਮ ਦੀਆਂ ਚੋਣਾਂ 'ਚ ਕਹਿੰਦੇ ਬਾਬੇ ਨੂੰ ਵਰਤਿਆ ਜਾਣਾ ਹੁਣ। ਤੇ ਇੱਧਰ ਕਹਿ ਰਹੇ ਕਿ ਇੰਡੀਆ 'ਚ ਸਿਸਟਮ ਹੈ ਜਿਹਦੇ ਤੇ ਭਰੋਸਾ, ਸਿਸਟਮ ਹੈ ਕਿੱਥੇ ਕਹਿੰਦੇ ਜਿਹਦੇ ਤੇ ਭਰੋਸਾ ਕੀਤਾ ਜਾ ਸਕੇ।
ਜੀਬੀ ਜੀ ਕਹਿ ਰਹੇ ਨੇ ਕਿ ਪੰਜਾਬ ਪੁਲਿਸ ਅੱਜ ਕੱਲ੍ਹ ਹਾਈ ਕੋਰਟ ਦੇ ਕਹਿਣ ਤੋਂ ਬਿਨਾਂ ਕਹਿੰਦੇ FIR ਹੀ ਨਹੀਂ ਕਰਦੀ, ਇਸ ਮਾਮਲੇ ਦੇ ਵਿੱਚ ਕੁਝ ਨਹੀਂ ਹੋਣਾ, ਇਹ ਕਹਿ ਰਹੇ ਨੇ। ਵੇਖੋ ਜੀ, ਇਹ ਹੁਣ ਜਾਂਚ ਦਾ ਵਿਸ਼ਾ ਹੀ ਹੈ।
ਸੁਖਵੀਰ ਸੰਧੂ ਖੁਦ ਪੁਲਿਸ ਫੋਰਸ ਦਾ ਹਿੱਸਾ ਨੇ, ਸ਼ਾਇਦ ਰਾਜਸਥਾਨ ਪੁਲਿਸ ਫੋਰਸ ਦਾ ਹਿੱਸਾ ਨੇ।
ਜੀ। ਹੂੰ ਹੂੰ
ਤਾਂ ਉਹਨਾਂ ਨੇ ਵੀ ਇੱਕ ਕਮੈਂਟ ਕੀਤਾ, ਕਹਿੰਦੇ ਕਿ ਬਹੁਤ ਲੌਂਗ ਟਰਮ ਹੈ 12 ਸਾਲ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਕੁਝ ਮਾਮਲਿਆਂ 'ਚ ਤਾਂ ਨਾ FIR ਕੁਝ ਮਿੰਟ ਕੁਝ ਘੰਟੇ ਲੇਟ ਹੋ ਜਾਵੇ ਤਾਂ ਉਹਦਾ ਫਾਇਦਾ ਜਿਹੜਾ ਹੈ ਜੋ ਮੁਜਰਮ ਹੈ ਉਸ ਨੂੰ ਮਿਲ ਜਾਂਦਾ ਹੈ।
ਹੂੰ ਜੀ। ਹੂੰ ਹੂੰ ਮਿਲ ਜਾਂਦਾ, ਮਿਲ ਜਾਂਦਾ, ਬਿਲਕੁਲ।
ਇੱਥੇ ਬਹੁਤ ਵੱਡਾ ਵਕਫਾ ਹੈ।
ਜੀ ਜੀ ਜੀ, ਬਿਲਕੁਲ ਬਿਲਕੁਲ। ਇਧਰ ਅਮਨ ਜੀ ਕਹਿ ਰਹੇ ਨੇ ਕਿ
ਪਰ ਮੇਰਾ ਮੰਨਣਾ ਹੈ ਕਿ ਦੇਖੋ, ਰਣਜੀਤ ਸਿੰਘ dhadrianwale ਇੱਕ ਪਾਸੇ, ਉਹਨਾਂ ਦੀ ਮੁਖਾਲਫਤ ਇੱਕ ਪਾਸੇ, ਉਹਨਾਂ ਦੇ ਪੈਰੋਕਾਰ ਇੱਕ ਪਾਸੇ,
ਹੂੰ ਜੀ।
ਪਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਇਹ ਸਿਧਾਂਤ ਇੱਕ ਪਾਸੇ ਕਿ ਜੇ ਰਣਜੀਤ ਸਿੰਘ dhadrianwale ਦਾ ਕੋਈ ਕਸੂਰ ਨਹੀਂ ਤਾਂ ਠੀਕ ਹੈ, ਜਾਣ ਦਿਓ, ਤੇ ਜੇ ਹੈ ਤਾਂ ਫਿਰ ਪੀੜਤ ਧਿਰ ਦਾ ਵੀ ਸੋਚਣਾ ਪਵੇਗਾ।
ਹੂੰ ਜੀ ਜੀ ਬਿਲਕੁਲ। ਹੂੰ ਹੂੰ
ਤਾਂ ਉਹ ਸਥਾਪਿਤ ਕਿਵੇਂ ਕਰਨਾ, ਉਹ ਹੁਣ ਦਾਰੋਮਦਾਰ ਸਾਰਾ ਉਹ ਪੁਲਿਸ ਤੇ ਆ, ਯਾਨੀ ਜਾਂਚ ਕਰਤਾ ਹੈ ਜਿਹੜੇ, ਕਿਉਂਕਿ ਉਸ ਵੇਲੇ ਦੇ ਜਿਹੜੇ DSP ਸੀ ਤੇ SHO ਸੀ, ਉਹਨਾਂ ਚੋਂ ਇੱਕ ਤੇ ਹੁਣ ਸ਼ਾਇਦ ਪ੍ਰਮੋਟ ਹੈ, ਇੱਕ ਕਹਿ ਲਓ ਕਿ ਪ੍ਰਮੋਟ ਹੋ ਕੇ ਸੇਵਾ ਮੁਕਤ ਹੋ ਗਿਆ।
ਪੁਲਿਸ ਤੇ ਹੈ, ਬਿਲਕੁਲ ਜੀ। ਹੂੰ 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 ਸੇਵਾ ਮੁਕਤ ਹੋ ਗਏ ਜੀ।
ਉਹਨਾਂ ਤੇ ਵੀ ਕਈ ਕਿਸਮ ਦੇ ਦੋਸ਼ ਆ।
ਹੂੰ ਹੂੰ
ਯਾਨੀ ਪੀੜਤ ਧਿਰ ਕਹਿੰਦੀ ਹੈ ਕਿ ਸਾਨੂੰ ਬਹੁਤ ਜ਼ਿਆਦਾ ਦਬਾਅ ਦਾ ਸਾਹਮਣਾ ਕਰਨਾ ਪਿਆ, ਉਸ ਤੋਂ ਬਾਅਦ ਵੀ ਦਬਾਅ ਦਾ ਸਾਹਮਣਾ ਕਰਨਾ ਪਿਆ, ਤੇ ਉਹ ਤੋਂ ਇਲਾਵਾ ਘਰ ਵਗੈਰਾ ਜਿਹੜਾ ਸੀਗਾ ਉਹ ਵੀ ਢਾਹ ਦਿੱਤਾ ਗਿਆ।
ਜੀ। ਹੂੰ
ਦੂਜੇ ਪਾਸੇ ਇਹ ਕਹਿੰਦੇ ਨੇ ਕਿ ਜੋ ਤੁਸੀਂ ਬਲਾਤਕਾਰ ਦਾ ਜ਼ਿਕਰ ਕਰ ਰਹੇ ਹੋ, ਜੋ ਤੁਸੀਂ ਸਾਡੇ ਤੇ ਦੋਸ਼ ਲਾ ਰਹੇ ਹੋ ਕਿ ਕੁੜੀ ਪ੍ਰੈਗਨੈਂਟ ਸੀਗੀ ਵਗੈਰਾ ਵਗੈਰਾ, ਤਾਂ ਪੋਸਟਮਾਰਟਮ 'ਚ ਕਿਉਂ ਨਹੀਂ ਆਇਆ?
ਜੀ। ਹੂੰ
ਪੋਸਟਮਾਰਟਮ 'ਚ ਜ਼ਹਿਰ ਦੇ ਨਾਲ ਮੌਤ ਹੋਣ ਦੀ ਪੁਸ਼ਟੀ ਹੋਈ ਹੈ।
ਜੀ ਜੀ ਜੀ।
ਤਾਂ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈ, ਮੇਰੇ ਖਿਆਲ ਦੇ ਨਾਲ ਉਹ ਵੀ ਇੱਕ ਮਹੱਤਵਪੂਰਨ ਦਸਤਾਵੇਜ਼ ਇਸ ਮਾਮਲੇ 'ਚ ਬਣੇਗੀ।
ਹੂੰ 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 ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ। FIR ਹੋ ਗਈ, ਉਹਦੀ ਲੇਟ ਲਤੀਫੀ ਜਾਂ ਦਰਜ ਹੋਣ ਦੀ ਜਿਹੜੀ ਕਹਿ ਲਓ ਕਿ ਸਮਾਂ ਜੋ ਲੱਗਿਆ, ਉਹ ਸਾਰੀਆਂ ਚੀਜ਼ਾਂ, ਤੇ ਉਹਦੇ ਨਾਲ ਪੋਸਟਮਾਰਟਮ ਦੀ ਰਿਪੋਰਟ ਵੀ ਮਹੱਤਵਪੂਰਨ ਰਹੇਗੀ
ਹੂੰ ਬਿਲਕੁਲ, ਨਾਲ ਨਾਲ ਕਹਿ ਲਓ ਕਿ ਜੀ ਜੀ, ਬਿਲਕੁਲ ਬਿਲਕੁਲ। ਬਾਕੀ ਜਿਹੜੇ ਮੌਕੇ ਤੇ ਉਸ ਟਾਈਮ ਦੇ ਪੁਲਿਸ ਵਾਲੇ ਸੀ, ਉਹਨਾਂ ਨੂੰ ਵੀ ਇੱਕ ਵਾਰੀ ਤੇ ਕਹੋ ਇਹ ਪੰਗਾ ਪਈ ਗਿਆ, ਕਿਉਂਕਿ ਪੁੱਛ ਦੱਸ ਉਹਨਾਂ ਤੋਂ ਵੀ ਸ਼ੁਰੂ ਹੋ ਗਈ ਹੈ ਦੁਬਾਰਾ ਨਾ।
ਜੀ। ਜੀ।
ਖੈਰ ਮਿੰਟੂ ਜੀ, ਇਹ ਇੱਕ ਪੂਰੀ ਜਾਂਚ ਦਾ ਵਿਸ਼ਾ ਹੈ ਤੇ ਅੱਗੇ ਇਸ ਜਾਂਚ ਦੇ ਵਿੱਚ ਕੀ ਸਾਹਮਣੇ ਆਉਂਦਾ ਉਸ ਚੀਜ਼ ਤੇ ਆਪਾਂ ਗੱਲਬਾਤ ਅੱਗੇ ਕਰਾਂਗੇ ਜਦੋਂ ਆਪਣੇ ਤੱਕ ਕੋਈ ਗੱਲ ਪਹੁੰਚਦੀ ਹੈ।